ਨਜਾਇਜ਼ ਜਿਹੜਾ ਸਾਡੇ ਘਰ ਵਿੱਚ ਆ ਕੇ ਭੰਨ ਤੋੜ ਕਰਕੇ ਕਬਜ਼ਾ ਕੀਤਾ ਵਾ। ਮੇਰੇ ਇਸ ਘਰ 'ਚ ਆ ਕੇ ਵੀ ਇਹਨਾਂ ਦੇ ਸਾਰਿਆਂ ਨੇ ਆ ਕੇ ਡੀ ਵੀ ਆਰ ਵਗੈਰਾ ਲਾਏ ਹੋਏ ਆ ਤੇ ਉਹ ਮੁੰਡਿਆਂ ਤੇ ਵੀ ਇੱਕ ਸੌ ਤੇਈ ਦਾ ਪਰਚਾ ਚੱਲਣ ਦਿਆ ਹੈਗਾ ਵਾ। ਤੇ ਜਿਹੜਾ ਸ਼ਿੰਦਰ ਮੁੱਛ ਆ, ਉਹ ਸਾਰੇ ਹੀ ਮਤਲਬ ਉਹਨਾਂ ਨੂੰ ਸਪੋਰਟ ਪੂਰੀ ਕਰਦਾ ਰਿਹਾ।
ਮੇਰਾ ਨਾਮ ਹੈ ਗੁਰਜਿੰਦਰ ਸਿੰਘ ਕਾਲੇਕੇ, ਯੂਥ ਪ੍ਰਧਾਨ ਪੱਟੀ। ਅੱਜ ਅਸੀਂ ਅਵੀਰ ਹੋਣਾ ਦੇ, ਸੁਭਾਸ਼ ਹੋਣਾ ਦੇ ਘਰੇ ਆਏ ਆ, ਜਿਨ੍ਹਾਂ ਦੇ ਨਾਲ ਸ਼ਿੰਦਰ ਮੁੱਛ ਹੋਣਾ ਦਾ ਕੋਈ ਥਾਂ ਦਾ ਰੌਲਾ ਚੱਲਦਾ ਸੀ। ਇਹ ਉਹਨਾਂ ਦੇ ਥਾਂ ਤੇ ਸ਼ਿੰਦਰ ਮੁੱਛ ਨਜਾਇਜ਼ ਕਬਜ਼ਾ ਕਰਦਾ ਸੀ। ਇਸ ਵਾਸਤੇ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਇਹ ਵਾਰ-ਵਾਰ ਗੇੜੇ ਮਾਰਦਾ ਸੀ। ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਕਿਸੇ ਨੂੰ ਗਰੀਬ ਨਾਲ ਧੱਕਾ ਨਹੀਂ ਕਰਨਾ ਤੇ ਮੈਂ ਕਿਸੇ ਦਾ ਥਾਂ ਤੈਨੂੰ ਨਹੀਂ ਦਵਾਉਣਾ। ਕਦੀ ਕਿਸੇ ਦੀ ਪੈਲੀ ਬਾਰੇ ਉੱਥੇ ਜਾਂਦਾ ਸੀ ਵੀ ਮੇਰੇ ਨੂੰ ਨਜਾਇਜ਼ ਕਬਜ਼ੇ ਕਰਾਏ ਜਾਣ। ਮੰਤਰੀ ਸਾਹਿਬ ਨੇ ਇਹਨੂੰ ਉੱਥੋਂ ਦਫ਼ਤਰ ਦੇ ਵਿੱਚੋਂ ਭਜਾਇਆ। ਉਦੋਂ ਦਾ ਇਹ ਰੁੱਸ ਕੇ ਘਰੇ ਬੈਠਾ ਸੀ ਤੇ ਕੱਲ ਇਹ ਮਤਲਬ ਮੰਤਰੀ ਸਾਹਿਬ ਨੂੰ ਮਾੜਾ ਚੰਗਾ ਬੋਲਦਾ ਸੀ ਵੀ ਇਹ ਮਾੜਾ ਚੰਗਾ ਬੋਲਦੇ ਜਾਂ ਕਿਵੇਂ ਆ, ਜੇ ਇਹਨੂੰ ਗਰੀਬਾਂ ਦਾ ਥਾਂ ਕਬਜ਼ਾ ਕਰਵਾਉਂਦੇ ਫਿਰ ਅਸੀਂ ਚੰਗੇ ਹਾਂ। ਅੱਜ ਇਹ ਆਂਦਾ ਵੀ ਮੰਤਰੀ ਸਾਹਿਬ ਮਾੜੇ ਆ ਜਾਂ ਮਤਲਬ ਉਹਨਾਂ ਨੇ ਮੈਨੂੰ ਐਂ ਬੋਲਿਆ। ਇਹ ਜੋ ਗਰੀਬਾਂ ਨਾਲ ਧੱਕਾ ਕਰਦਾ ਸੀ, ਫਿਰ ਉਹਨਾਂ ਨੇ ਇਹਨੂੰ ਦਫ਼ਤਰ ਦੇ ਵਿੱਚੋਂ ਭਜਾਇਆ।
ਨਾਮ ਵੀਰ ਜੀ ਮੇਰਾ ਸੁਭਾਸ਼ ਆ।
ਕਿਹੜੀ ਵਾਰਡ?
ਨੌ ਵਾਰਡ ਪੱਟੀ ਜੀ।
ਹਾਂਜੀ।
ਹਾਂਜੀ ਵੀਰ ਜੀ, ਸਾਡਾ ਨਾ ਇੱਥੇ ਕੇਸ ਚੱਲਦਾ ਸੀਗਾ ਕਿਸੇ ਨਾਲ ਅਤੇ ਇੱਥੇ ਵੀ ਸਾਡੇ ਕੋਲ ਜਗ੍ਹਾ ਸੀਗਾ, ਉਹਦੇ ਵਿੱਚ ਇਹ ਹੈ ਵੀ ਛਿੰਦਰ ਮੁੱਛ, ਜਿਹਦਾ ਨਾਮ ਆ ਪੱਟੀ ਦਾ ਹੀ ਹੈ ਜੀ, ਨਾਲ ਰਾਣਾ ਬੁੱਟਰ, ਉਹਨਾਂ ਨੇ ਭਾਈ ਧੱਕੇਸ਼ਾਹੀ ਕਰਕੇ ਆ ਕੇ ਜਿੰਦਰੇ ਤੋੜ ਕੇ ਇੱਕ ਸਾਡੇ ਸਾਡੇ ਉੱਧਰੋਂ ਵੀ ਵੀ ਉਹਦੇ ਉੱਤੇ ਕਬਜ਼ਾ ਕੀਤਾ ਜਗ੍ਹਾ ਦੇ ਉੱਤੇ।
ਹੂੰ। ਹੂੰ।
ਅਤੇ ਥਾਂ ਚਾਰ ਮਰਲੇ ਸੀਗਾ ਜੀ।
ਕਿੰਨਾ ਥਾਂ ਕਿੰਨਾ ਥਾਂ?
ਅਤੇ ਸਾਡਾ ਕਿਸੇ ਨਾਲ ਝਗੜਾ ਚੱਲਦਾ ਸੀ, ਉਹਨਾਂ ਨਜਾਇਜ਼ ਆ ਕੇ ਧੱਕੇਸ਼ਾਹੀ ਨਾਲ ਸਮਾਜ ਸਾਡੇ ਆ ਕੇ ਵੀ ਜਿੰਦਰੇ ਤੋੜ ਕੇ ਉਹਦੇ ਉੱਤੇ ਕਬਜ਼ਾ ਕਰਾਇਆ ਉਹਨਾਂ ਨੂੰ, ਕੇਸ ਚੱਲਣ ਦੇ ਬਾਵਜੂਦ।
ਹਾਂਜੀ। ਕੇਸ ਕੀ ਅਦਾਲਤ 'ਚ ਚੱਲਦਾ?
ਹਾਂਜੀ, ਅਦਾਲਤ 'ਚ ਚੱਲਦਾ ਸੀ ਜੀ। ਉਹਦੇ ਬਾਵਜੂਦ ਉਹਨੇ ਆ ਕੇ ਧੱਕੇਸ਼ਾਹੀ ਕਰਕੇ ਅਤੇ ਜਿੰਦਰੇ ਜੁੰਦਰੇ ਤੋੜੇ ਨਾਲ ਦਸ ਪੰਦਰਾਂ ਜਣੇ ਲੈ ਕੇ ਅਤੇ ਉਹਨਾਂ ਨੂੰ ਕਬਜ਼ਾ ਕਰਾਇਆ ਵੀ ਜਿਨ੍ਹਾਂ ਨਾਲ ਸਾਡਾ ਕੇਸ ਚੱਲਦਾ ਸੀ ਜਗ੍ਹਾ ਦਾ, ਧੱਕੇਸ਼ਾਹੀ ਨਾਲ।
ਹੂੰ।
ਅਤੇ ਮੰਤਰੀ ਸਾਹਿਬ ਨੇ ਚਲੋ ਇਹ ਕਿਹਾ ਵੀ ਅੱਧੀ ਜਗ੍ਹਾ 'ਚ ਉਹ ਆ, ਜਦੋਂ ਤੁਹਾਡਾ ਕੇਸ ਨਿਬੜੂਗਾ। ਉਹਦੇ ਬਾਵਜੂਦ ਵੀ ਉਹਨਾਂ ਦੁਬਾਰਾ ਆ ਕੇ ਧੱਕੇਸ਼ਾਹੀ ਕਰਕੇ ਜੀ ਸਾਡਾ ਸਮਾਨ ਦੂਜੇ ਬੰਨੇ ਵੀ ਅੱਧਾ ਦੋ ਹਿੱਸੇ ਸੀ ਉਹ ਜਗ੍ਹਾ ਦੇ ਵਿੱਚ, ਉਹਦੇ ਵਿੱਚੋਂ ਵੀ ਉਹਨਾਂ ਨੇ ਸਾਡਾ ਸਮਾਨ ਬਾਹਰ ਕੱਢ ਕੇ ਸੁੱਟ ਕੇ ਅਤੇ ਉੱਧਰ ਵੀ ਉਹਨਾਂ ਨੇ ਕਬਜ਼ਾ ਕਰਾਇਆ ਵੀ ਅਤੇ ਮਾਰ ਕੁੱਟ ਵੀ ਕਰਾਈ ਆ ਜੀ ਨਾਲ ਜਿਹੜੀ ਦੂਜੀ ਪਾਰਟੀ
ਉਹਨਾਂ ਦੇ ਐਫ ਆਈ ਆਰ ਵੀ ਹੈਗੀ।
ਉਹਨਾਂ 'ਤੇ ਸਾਡਾ ਪਰਚਾ ਵੀ ਚੱਲਣ ਦਿਆ ਮੁੰਡਿਆਂ 'ਤੇ। ਉਹ ਇਸ ਤਰ੍ਹਾਂ ਧੱਕੇਸ਼ਾਹੀ ਕੀਤੀ ਜੀ ਸਾਡੇ ਨਾਲ ਉਹਨਾਂ ਨੇ।
ਦਾ ਬਲਾਕ ਪ੍ਰਧਾਨ ਪੱਟੀ। ਕੱਲ੍ਹ ਵਿਧਾਇਕ ਨੂੰ ਵੇਖਿਆ ਕਿੱਡਾ ਤੱਤੇ ਚੱਲਣ ਡੇ ਸੀ ਨਾ ਕਿ ਸਾਡੇ ਸਾਬਕਾ ਵਿਧਾਇਕ ਏਡੇ ਤੱਤੇ ਚੱਲਣ ਡੇ ਸੀ ਕਿ ਰਿਟਾਇਰ ਹੋਏ ਆ ਸਾਡੇ ਐਸ ਡੀ ਓ ਨਿਸ਼ਾਨਜੀਤ, ਜਿਹੜੇ ਕਿ ਆਮ ਪਾਰਟੀ ਦੇ ਵਰਕਰ ਆ ਅਤੇ ਮੰਤਰੀ ਸਾਹਿਬ ਦੇ ਖਾਸ ਬੰਦੇ ਸੀ। ਉਹਨਾਂ ਘਰੇ ਕਿਤੇ ਗਿਆ ਕਿ ਤੁਸੀਂ ਤੁਹਾਡੀ ਰਿਟਾਇਰਮੈਂਟ ਹੋਈ ਆ ਅਤੇ ਮੈਂ ਤੁਹਾਨੂੰ ਵਧਾਈ ਦੇਣ ਆਉਣਾ। ਉਹਨਾਂ ਘਰੇ ਆ ਕੇ ਸਰੋਪੇ ਪਾਏ ਆ ਅਤੇ ਬਾਅਦ 'ਚ ਪੋਸਟ ਪਾ ਤੀ ਕਿ ਨਿਸ਼ਾਨਜੀਤ ਆਮ ਪਾਰਟੀ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋ ਗਏ ਆ। ਅਤੇ ਨਿਸ਼ਾਨਜੀਤ ਦਾ ਮੈਨੂੰ ਫੋਨ ਆਇਆ ਜੀ ਕਿ ਸਰਪੰਚ ਸਾਹਿਬ ਆ ਕੀ ਗੱਲ ਬਣੀ ਆ। ਅੱਜ ਤੜਕੇ ਹੀ ਉਹ ਮੰਤਰੀ ਸਾਹਿਬ ਕੋਲ ਫੇਰ ਦੁਬਾਰਾ ਆਏ ਅਤੇ ਜਦੋਂ ਇਹ ਨਿਸ਼ਾਨਜੀਤ ਫੇਰ ਸ਼ਾਮਲ ਆਮ ਪਾਰਟੀ 'ਚ ਹੋਇਆ, ਪਹਿਲੀ ਗੱਲ ਉਦੋਂ ਇਹ ਸ਼ਾਮਲ ਹੋਇਆ ਨਹੀਂ ਆ ਕਾਂਗਰਸ 'ਚ, ਉਹ ਤਾਂ ਹੈ ਹੀ ਆਮ ਪਾਰਟੀ ਦਾ ਵਰਕਰ ਹੀ। ਪਰ ਇਹ ਵਿਧਾਇਕ ਐਡਾ ਪਚਲ ਹੋ ਚੁੱਕਾ ਵਾ ਕਿ ਸਮਝ ਨਹੀਂ ਲੱਗਣ ਦੀ ਕਰਨਾ ਕੀ ਆ।
ਕੱਲ੍ਹ ਵੀ ਦੋ ਤਿੰਨ ਇਹਨੇ ਬੰਦੇ ਸ਼ਾਮਲ ਕੀਤੇ, ਉਹਨਾਂ ਦੇ ਫੋਨ ਆ ਵੀ ਗਏ ਮੰਤਰੀ ਸਾਹਿਬ ਨੂੰ ਕਿ ਸਾਡੇ ਕੋਲ ਤੇ ਹੋਰ ਕੰਮ ਆਇਆ ਸੀ ਤੇ ਸਾਡੇ ਨਾਲ ਕਰ ਹੋਰ ਕੁਝ ਗਿਆ। ਇਹ ਵੇਖਣ ਵਾਲੀ ਗੱਲ ਆ ਵਾ ਕਿ ਇੱਦਾਂ ਲੋਕਾਂ ਨੂੰ ਸ਼ਾਮਲ ਕਰਕੇ ਧੱਕੇ ਨਾਲ ਜਾਂ ਸਰੋਪੇ ਪਾ ਕੇ ਆਪਾਂ ਕੀ ਸਾਬਤ ਕਰਨਾ ਚਾਹੁੰਦੇ ਹਾਂ? ਲੋਕਾਂ ਨੇ ਵਿਕਾਸ ਦੇ ਨਾਂ ਨੂੰ ਵੋਟਾਂ ਪਾਉਣੀਆਂ ਵਾ। ਵਿਕਾਸ ਮੰਤਰੀ ਸਾਹਿਬ ਨੇ ਕੀਤਾ ਵਾ, ਇਹ ਤੁਹਾਨੂੰ ਪਤਾ ਲੱਗ ਜਾਣਾ ਵਾ ਇੱਕ ਜੂਨ ਨੂੰ, ਅਤੇ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਇਆ ਨਾ, ਜੋ ਪੀਪੇ ਖਾਲੀ ਨਿਕਲੇ ਤੁਹਾਡੇ, ਅਤੇ ਫਿਰ ਪਤਾ ਲੱਗਣਾ ਕੀ ਬਣਦਾ। ਇਹ ਜਿਹੜੀ ਤੁਸੀਂ ਗੱਲਾਂ ਕਰਦੇ ਫਿਰਦੇ ਜੋ ਕਿ ਐਂ ਨਹੀਂ ਹੋਇਆ, ਫਲਾਨਾ ਕੰਮ ਐਂ ਨਹੀਂ ਕੀਤਾ, ਜੇ ਮੰਤਰੀ ਸਾਹਿਬ ਕਿਤੇ ਉਦਘਾਟਨ ਕਰ ਦਿੰਦੇ ਆ, ਉਹ ਕੰਮ ਮੈਂ ਸ਼ੁਰੂ ਕਰਾਏ ਸੀ। ਜੇ ਆਪਾਂ ਕਹਿੰਦੇ ਆ ਕਿ ਮੰਤਰੀ ਸਾਹਿਬ ਕਰਦੇ ਕੁਛ ਨਹੀਂ ਆ, ਤਾਂ ਉਹ ਕਰਦੇ ਕੁਛ ਨਹੀਂ ਆ। ਜਿਹੜੇ ਹੁਣ ਜਿਹੜਾ ਮੌਜੂਦਾ ਮੰਤਰੀ ਆ, ਉਦਘਾਟਨ ਦਾ ਅਕਸਰ ਉਹਨੇ ਹੀ ਕਰਨੇ ਆ ਨਾ। ਜਿਹੜੇ ਕੰਮ ਜਿਹੜੀ ਸਰਕਾਰ 'ਚ ਪੂਰੇ ਹੋਣੇ ਆ, ਉਹਦੇ ਨਾਂ ਲੱਗਣੇ ਆ। ਇਹ ਨਹੀਂ ਹੁੰਦਾ ਕਿ ਗਿੱਲ ਸਾਹਿਬ ਨੇ ਕੀਤੇ ਆ ਅਤੇ ਗਿੱਲ ਸਾਹਿਬ ਦੇ ਹੀ ਆ। ਹੁਣ ਪੁਰਾਣੀਆਂ ਗੱਲਾਂ ਆਪਾਂ ਕਰੀਏ ਕਿ ਦੇਵ ਪ੍ਰਤਾਪ ਨੇ ਉਹ ਉਦਘਾਟਨ ਕੀਤਾ ਸੀ, ਗੱਲ ਹੁੰਦੀ ਕੰਮ ਪੂਰਾ ਕਰਨ ਦੀ। ਜੇ ਇਹ ਟਰੀਟਮੈਂਟ ਪਲਾਂਟ ਆ, ਇਹਦਾ ਕੰਮ ਕੌਣ ਦਾ ਰੁਕਿਆ? ਚੱਲਣ ਡਿਆ। ਮੰਤਰੀ ਸਾਹਿਬ ਡੇਲੀ ਉਹਦੀ ਰਿਪੋਰਟ ਲੈਂਦੇ ਆ। ਬਿਜਲੀ ਦੇ ਐਸ ਡੀ ਓ ਨੂੰ ਉਹਨਾਂ ਨੇ ਫੋਨ ਲਾਇਆ ਕਿ ਛੇਤੀ ਛੇਤੀ ਟਰਾਂਸਫਾਰਮਰ ਰੱਖ ਕੇ ਇਹ ਟਰੀਟਮੈਂਟ ਪਲਾਂਟ ਚੱਲਣਾ ਚਾਹੀਦਾ, ਅਤੇ ਸਾਡੇ ਵਿਧਾਇਕ ਕਹਿ ਦਿੰਦੇ ਆ ਕਿ ਉੱਥੇ ਕੰਮ ਬੰਦ ਪਏ ਆ ਜਾਂ ਉਹ ਕੰਮ ਬੰਦ ਪਏ ਆ। ਇਹਨਾਂ ਨੇ ਐਂਡਲੇ ਸਾਲ 'ਚ ਆ ਕੇ ਜੇ ਕੰਮ ਕਰਨ ਦਾ ਐਡਾ ਚਾਅ ਹੀ ਤੀ ਤੇ ਪਹਿਲੋਂ ਸ਼ੁਰੂ ਕਰਦੇ, ਯੂਨੀਵਰਸਿਟੀ ਲਿਆਉਣੀ ਸੀ ਤੇ ਪੰਜ ਸਾਲ ਪਹਿਲੋਂ ਲੈ ਆਉਂਦੇ। ਐਂਡ ਵਾਲੇ ਸਾਲ ਆ ਕੇ ਯੂਨੀਵਰਸਿਟੀ ਲੈ ਆਂਦੀ, ਇਹ ਫੰਡ ਨਹੀਂ ਆਇਆ, ਉਹ ਨਹੀਂ ਕੀਤਾ। ਜਾਂ ਤੇ ਪੰਜ ਸਾਲ ਪਹਿਲੋਂ ਸਾਰੇ ਕੰਮ ਮੁਕੰਮਲ ਕਰਕੇ ਜਾਂਦੇ ਕਿ ਪਤਾ ਹੁੰਦਾ ਕਿ ਇਹਨਾਂ ਸਾਰੇ ਕੰਮ ਐਮ ਐਲ ਏ ਸਾਹਿਬ ਨੇ ਕਰਨੇ ਆ। ਇਸ ਕਰਕੇ ਮੈਂ ਤੇ ਸਾਰੇ ਭਰਾਵਾਂ ਨੂੰ ਤੇ ਆਪਣੇ ਜੁਝਾਰੂ ਵਰਕਰ ਨੂੰ ਇਹ ਬੇਨਤੀ ਕਰੂੰਗਾ, ਇਹਨਾਂ ਦੀਆਂ ਗੱਲਾਂ 'ਚ ਪਚਲ ਨਾ ਹੋ, ਕੋਈ ਗੱਲ ਨਹੀਂ ਹੈਗੀ। ਵਿਕਾਸ ਦੀਆਂ ਹਨੇਰੀਆਂ ਆਈਆਂ ਪਈਆਂ। ਇਕੱਲੇ ਇਕੱਲੇ ਪਿੰਡ ਦੀ ਰਿਪੋਰਟ ਲੈਣੀ ਚਾਹੁਣ ਤਾਂ ਆਪਾਂ ਇਕੱਲੇ ਇਕੱਲੇ ਪਿੰਡ ਦੀ ਰਿਪੋਰਟ ਦੇ ਸਕਦੇ ਹਾਂ, ਕਿੱਥੇ ਕੀ ਬਣਿਆ, ਕਿੱਥੇ ਕੀ ਹੋਇਆ। ਬਾਕੀ ਇਹ ਦੋ ਸਾਲ ਹੋਏ ਅਜੇ, ਇਹ ਦੋ ਸਾਲ ਹੋਏ, ਪੰਜ ਸਾਲ ਬੜੀ ਦੂਰ ਹੁੰਦੇ ਆ। ਪੰਜਾਂ ਸਾਲਾਂ 'ਚ ਲੋਕਾਂ ਨੂੰ ਪਤਾ ਲੱਗਣਾ ਕੀ ਕੰਮ ਹੋਏ ਆ। ਇਸ ਕਰਕੇ ਮੈਂ ਵਿਧਾਇਕ ਸਾਹਿਬ ਨੂੰ ਕਹਿਣਾ ਚਾਹੁੰਦਾ ਸਾਬਕਾ ਨੂੰ ਕਿ ਇਹ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਕੋਈ, ਐਵੇਂ ਫਾਲਤੂ ਗੱਲਾਂ ਕਰੀ ਜਾਣੀਆਂ ਕਿ ਉਹ ਨਹੀਂ ਹੋਇਆ, ਫਲਾਨਾ ਨਹੀਂ ਹੋਇਆ, ਉਹ ਕੰਮ ਨਹੀਂ ਕੀਤਾ, ਸੜਕ ਟੋਏ ਪਏ ਆ, ਉਹ ਪਏ ਆ। ਜੇ ਸੜਕਾਂ ਟੋਏ ਪਏ ਆ ਤਾਂ ਲੋਕਾਂ ਨੇ ਜਵਾਬ ਦੇ ਦੇਣਾ ਇਹਦਾ। ਜੇ ਅਸੀਂ ਕੰਮ ਕੀਤੇ ਸਾਨੂੰ ਵੋਟ ਪੈਣੀ, ਜੇ ਨਹੀਂ ਕੀਤੇ ਸਾਨੂੰ ਵੋਟ ਨਹੀਂ ਪੈਣੀ। ਇਹ ਤੇ ਮੰਤਰੀ ਸਾਹਿਬ ਲੋਕਾਂ ਦਾ ਪਿਆਰ ਆ, ਇਹ ਦੱਸ ਦੇਣਾ ਲੋਕਾਂ ਨੂੰ, ਫਤਵਾ ਦੇ ਦੇਣਾ ਮੰਤਰੀ ਸਾਹਿਬ ਨੂੰ। ਐਮ ਪੀ ਬਣਾ ਕੇ ਮੰਤਰੀ ਸਾਹਿਬ ਨੇ ਦਿੱਲੀ ਜਾਣਾ ਵਾ ਤੇ ਮੰਤਰੀ ਉੱਥੇ ਵੀ ਸਾਡੀ ਰੱਬ ਨੇ ਸੁਣ ਲੈਣੀ, ਮੰਤਰੀ ਬਣਾ ਕੇ ਵਾਪਸ ਮੁੜਾਂਗੇ। ਇੰਨੀਆਂ ਬੇਨਤੀਆਂ ਕਰਦਾ ਮੈਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।